ਮੈਂ ਗੱਲ ਦੱਸਣੀ ਚਾਹੁੰਦਾ ਵੀ ਆਜ਼ਾਦੀ। ਸਰਦਾਰ ਸ਼ਾਮ ਸਿੰਘ ਅਟਾਰੀ ਜਦੋਂ ਆਪਣੇ ਖੇਤਾਂ 'ਚ ਹਲ ਵਾਹੁੰਦਾ ਨਾ ਕਿਤੇ ਆਪਦੇ ਹਾਲੀਆਂ ਦੇ ਨਾਲ, ਸ੍ਰੀ ਸਾਹਿਬ ਗੱਡ ਦਿੰਦਾ ਧਰਤੀ 'ਚ ਬੇਮਿਆਨ ਕਰਕੇ। ਤੇ ਕਿਸੇ ਨੇ ਪੁੱਛਿਆ, ਸਰਦਾਰ ਜੀ, ਇਹਨੂੰ ਕਿਉਂ ਗੱਡਦੇ ਜੇ? ਕਹਿੰਦੇ ਵੀ ਇਸ ਧਰਤੀ 'ਤੇ ਹੁਣ ਗੈਰਾਂ ਦਾ ਕਬਜ਼ਾ ਹੋਣ ਵਾਲਾ ਵਾ। ਜਿਹਦੇ 'ਚ ਹਿੰਮਤ ਹੋਊ, ਜਿਹਦੇ 'ਚ ਤਾਕਤ ਹੋਊ, ਜਿਹਦੇ ਕੋਲ ਸ਼ਸਤਰ ਹੋਣਗੇ, ਉਹ ਜੀਊਗਾ। ਸਿਰਫ ਤਲਵਾਰਾਂ ਵਾਲਿਆਂ ਦੇ ਉੱਤੇ ਹੀ ਅੰਗਰੇਜ਼ਾਂ ਦਾ ਕਬਜ਼ਾ ਨਹੀਂ ਹੋਇਆ। ਨਿਹੰਗ ਸਿੰਘ ਮਿਸਲਾਂ ਹੀ ਜਿਹੜੀਆਂ ਸਾਡੀਆਂ ਦੋ ਬਚੀਆਂ ਸੀ, ਉਹ ਕਦੀ ਸਿੱਖ ਅੰਗਰੇਜ਼ਾਂ ਦੇ ਅਧੀਨ ਨਹੀਂ ਹੋਈਆਂ, ਲੜਦੇ ਹੀ ਰਹੇ। ਉਹ ਵੀ ਚੈਪਟਰ ਕਰਾਂਗੇ। ਮਹਾਰਾਣੀ ਜਿੰਦਾਂ ਦੇ ਕਹਿਣ ਦੇ ਉੱਤੇ ਜਿਹੜਾ ਫਿਰ ਬਿਲਕੁਲ ਅਖੀਰਲਾ ਯੁੱਧ ਆ ਸਭਰਾਵਾਂ ਦਾ, ਉੱਥੇ ਸ਼ਾਮ ਸਿੰਘ ਉਤਰਿਆ। ਪਰ ਕੀ ਕੀਤਾ ਜਾਵੇ, ਕਹਿਣ ਨੂੰ ਹੀ ਰਾਣੀ ਆ, ਕਹਿਣ ਨੂੰ ਹੀ ਪ੍ਰਬੰਧ ਜਿੰਦਾਂ ਕੋਲ ਆ, ਸਾਰਾ ਕੁਛ ਇਹਨਾਂ ਕੋਲ ਆ। ਸ਼ੇਰੇ ਪੰਜਾਬ ਦੇ ਤੁਰ ਜਾਣ ਪਿੱਛੋਂ punjab ਦੀ, ਪੰਜਾਬੀਆਂ ਦੀ ਜਿੱਥੇ ਬਦਕਿਸਮਤੀ, ਜਿੰਦਾਂ ਦੀ ਬਦਕਿਸਮਤੀ ਸ਼ੁਰੂ ਹੋਈ। ਤੇ ਜਦੋਂ ਲਾਹੌਰ ਦੇ ਉੱਤੇ ਆਣ ਕੇ ਕਬਜ਼ਾ ਹੁੰਦਾ ਅੰਗਰੇਜ਼ਾਂ ਦਾ ਸਭਰਾਵਾਂ ਦੇ ਯੁੱਧ ਤੋਂ ਬਾਅਦ, ਉਦੋਂ ਤਕਰੀਬਨ ਇੱਕ ਦਸਤਖਤ ਹੀ ਕੀਤੇ ਜਾਂਦੇ ਆ। ਜਿੰਦਾਂ ਤੋਂ ਜ਼ਬਰਦਸਤੀ ਇਹ ਚੀਜ਼ਾਂ ਕਰਵਾਈਆਂ ਜਾਂਦੀਆਂ ਵੀ ਰਾਜ ਭਾਗ ਵੀ ਅਸੀਂ ਨਿਗਰਾਨੀ 'ਚ ਵੇਖਦੇ ਹਾਂ, ਇੱਥੇ ਬਗਾਵਤ ਹੋ ਸਕਦੀ ਆ ਜੋ ਅੰਗਰੇਜ਼ ਕਰਦੇ ਆ, ਅਸੀਂ ਬਗਾਵਤ ਨਹੀਂ ਹੋਣ ਦੇਵਾਂਗੇ, ਝਗੜਾ ਨਹੀਂ ਹੋਣ ਦੇਵਾਂਗੇ, ਬਹੁਤ ਕੁਛ ਹੋ ਗਿਆ ਵਾ, ਦਲੀਪ ਜਦੋਂ ਵੱਡਾ ਹੋ ਗਿਆ ਅਸੀਂ ਇਹਦਾ ਰਾਜ ਇਹਨੂੰ ਦੇ ਦਾਂਗੇ। ਇਹ ਟ੍ਰੈਜਡੀ ਹੋਈ ਆ।
ਇੱਕ ਤਰ੍ਹਾਂ ਦੀ ਪਾਵਰ ਆਫ ਅਟਾਰਨੀ।
ਹਾਂ।
ਸਾਈਨ ਕਰਾ ਲਈ।
ਉਹਨਾਂ ਨੂੰ ਪਤਾ ਹੈ ਅੰਗਰੇਜ਼ਾਂ ਨੂੰ ਵੀ ਅਜੇ ਵੀ ਫੌਜ ਬੜੀ ਪਈ ਆ, ਵੀ ਅਸੀਂ ਆਹ ਜਿਹੜੇ ਤਿੰਨ ਚਾਰ ਯੁੱਧ ਮਸਾਂ ਹੀ ਇੱਥੇ ਪਹੁੰਚੇ ਅੱਗੇ, ਵੀ ਇੱਥੇ ਦਰਬਾਰ ਤੱਕ ਪਹੁੰਚੇ ਆ ਨਾ, ਦਰਬਾਰ ਦੇ ਵਿੱਚ ਅਸੀਂ ਸੁਰੱਖਿਅਤ ਨਹੀਂ ਗੇ। ਕਿਸੇ ਤਰ੍ਹਾਂ ਬਸ ਇਹਨਾਂ ਨੂੰ ਟਰਕਾ ਕੇ ਰੱਖੀਏ। ਉਹ ਜਿੰਦਾਂ ਨੂੰ ਚੁੱਪ ਕਰਾ ਛੱਡਿਆ। ਹੁਣ ਜਿੰਦਾਂ ਕੀ ਕਰਦੀ? ਇੱਕ ਔਰਤ ਇੰਨੇ ਕੂਟਨੀਤਿਕ ਮਰਦਾਂ ਦੇ ਵਿੱਚ ਕੀ ਕਰਦੀ? ਬੱਚੇ ਵੱਲ ਧਿਆਨ ਵੀ ਇਹਨੂੰ ਨਾ ਮਾਰ ਦੇਣ। ਉਹੀ ਗੱਲ ਹੋਈ। ਪਹਿਲਾਂ ਜਿੰਦਾਂ ਨੂੰ ਪੈਨਸ਼ਨ ਲਾ ਦਿੱਤੀ ਗਈ, ਰਾਜ ਪ੍ਰਬੰਧ ਵੇਖੀ ਗਏ ਤੇ ਗੋਰਿਆਂ ਨੇ ਆਪਦੇ ਬੰਦੇ, ਈਸਟ ਇੰਡੀਆ ਕੰਪਨੀ ਦੀ ਕੁਰਸੀ ਡਾਹ ਦਿੱਤੀ ਲਾਹੌਰ 'ਚ, ਮਹਾਰਾਜਾ ਰਣਜੀਤ ਸਿੰਘ ਦਾ ਮੂਹੜਾ ਚੁਕਾ ਦਿੱਤਾ ਗਿਆ। ਹਾਂ, ਗੋਰਿਆਂ ਨੇ ਯਕਦਮ ਵੇਖੋ ਫਲੈਗ ਨਹੀਂ ਲਾਇਆ। ਮੈਂ ਨਾ, ਇਹ ਤੇ ਜਾ ਕੇ 10 ਸਾਲਾਂ ਬਾਅਦ ਕਿਤੇ ਕੰਮ ਹੋਇਆ ਵਾ। ਇਹਨਾਂ ਨੇ ਮੁੜ ਕੇ ਕੀ ਕੀਤਾ? ਦਲੀਪ ਸਿੰਘ ਨੂੰ ਪੜ੍ਹਾਈ ਦੇ ਨਾਂ ਤੇ, ਸਰਪ੍ਰਸਤੀ ਦੇ ਨਾਂ ਤੇ, ਯੋਗ ਸਿੱਖਿਆ ਦੇ ਨਾਂ ਤੇ ਬਾਹਰ ਭੇਜਤਾ। ਜਦੋਂ ਬਾਹਰ ਚਲੇ ਗਿਆ, ਮੁੜ ਕੇ ਇਹਨਾਂ ਨੇ ਜਿੰਦਾਂ ਨੂੰ ਜਲਾਵਤਨ ਕਰਤਾ, ਕੁਛ ਵੀ ਨਹੀਂ।